ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖ ਸਭ ਕੋਏ ਇਸ ਵਿਸਰਾਮ ਯਾਦ ਰੱਖਣਾ ਸੁਣ ਤੇ ਵਿਸਰਾਮ ਲਾਉਣਾ ਹੈ ਸੁਣ ਵੱਡਾ ਆਖ ਸਭ ਕੋਏ ਕੇਵਡ ਵੱਡਾ ਦੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣਾ ਵਾਲੇ ਤੇਰੇ ਰਹੇ ਸਮਾਏ ਇਹਨੂੰ ਕਹਿਣਾ ਨਹੀਂ ਕਹਿਣਾ ਹੈ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਕਹਿਣਾ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਇਹ ਗਹਿਰ ਸਾਹਿਬ ਦੀ ਜਿਹੜੀ ਸਿਹਾਰੀ ਹੈ ਉਚਾਰਨ ਕਰਨੀ ਹੈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਇਹਨੂੰ ਗੰਭੀਰਾ ਨਹੀਂ ਕਹਿਣਾ ਉੱਤੇ ਟਿੱਪੀ ਵੀ ਲੱਗੀ ਆ ਭੱਬੇ ਨਾਲ ਉਚਾਰਨ ਕਰਨਾ ਗੰਭੀਰਾ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣਾ ਤੇਰਾ ਕੀਤਾ ਕੇਵਡ ਚੀਰਾ ਤੇਰਾ ਕੀਤਾ ਕੇਵਡ ਚੀਰਾ ਰਹਾ ਸਭ ਸੁਰਤੀ ਮਿਲ ਸੁਰਤ ਕਮਾਈ ਮਿਲ ਤੇ ਵਿਸਰਾਮ ਲਾਉਣਾ ਹੈ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਇਹ ਵੀ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਜਿਹੜਾ ਗੁਰਾ ਇਥੇ ਯਮਕ ਲਾ ਦੇਣੀ ਹੈ ਗੁਰਹਾਈ ਇਕੱਠਾ ਕਹਿ ਦੇਣਾ ਇਓ ਨਹੀਂ ਕਹਿਣਾ ਗਿਆਨੀ ਧਿਆਨੀ ਗੁਰ ਗੁਰਹਾਈ ਧਿਆਨ ਨਾਲ ਪੜ੍ਹਨਾ ਗਿਆਨੀ ਧਿਆਨੀ ਇੱਥੇ ਵਿਸਰਾਮ ਗੁਰ ਗੁਰਹਾਈ ਇਕੱਠਾ ਬੋਲਣਾ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣਾ ਨਾ ਜਾਈ ਤੇਰੀ ਤੇਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆ ਸਿੱਧਾ ਪੁਰਖਾ ਕੀਆ ਵਡਿਆਈਆ ਕੀ ਚਾਲ ਅਨਸਾਰ ਸਿੱਧਾ ਪੁਰਖਾ ਕੀਆ ਵਡਿਆਈਆ ਅਰਥ ਨਾਲ ਸਿੱਧਾ ਪੁਰਖਾ ਕੀਆ ਵਡਿਆਈਆ ਤੁਦ ਵੈਣਾ ਸਿੱਧੀ ਤੁਦ ਵੈਣਾ ਸਿੱਧੀ ਕਿਨਾਂ ਨਾ ਪਾਈਆ ਤੁਦ ਵੈਣ ਇੱਥੇ ਵੀ ਸ਼ਰਾਮ ਲਾ ਦੇਣਾ ਸਿੱਧੀ ਤੇ ਯਮਕ ਲਾ ਦਨੀਆ ਸਿੱਧੀ ਕਿਨਾਂ ਨਾ ਪਾਈਆ ਤੁਦ ਵੈਣਾ ਸਿੱਧੀ ਕਿਨਾਂ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਹਾਈਆ ਆਖਣ ਵਾਲਾ ਕਿਆ ਵਿਚਾਰਾ ਵਾਲਾ ਨਹੀਂ ਕਹਿਣਾ ਆਖਣ ਵਾਲਾ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰਾ ਸਫਾ ਸ਼ੁੱਧ ਬੋਲਣਾ ਸਿਫਤੀ ਭਰੇ ਤੇਰੇ ਭੰਡਾਰਾ ਸਿਫਤੀ ਭਰੇ ਤੇਰੇ ਭੰਡਾਰਾ ਜਿਸ ਤੂੰ ਦੇਹ ਤਿਸਾ ਕਿਆ ਚਾਰਾ ਜਿਸ ਤੇ ਯਮਕ ਲਾਦਨੀ ਹੈ ਜਿਸ ਤੂ ਦੇ ਇਥੇ ਵਿਸਰਾਮ ਤਿਸੈ ਕਿਆ ਚਾਰਾ ਜੈਸ ਤੂ ਦੇ ਤਿਸੈ ਕਿਆ ਚਾਰਾ ਯਾਨੀ ਜਿਸ ਤੂ ਤਿਸਤੂ ਨਹੀਂ ਕਹਿਣਾ ਜਿੱਥੇ ਜਿਸ ਪਦ ਆ ਜੇ ਉਥੇ ਥੋੜਾ ਜਿਹਾ ਯਮ ਕਲਾ ਕੇ ਨਖੇਰ ਕੇ ਪੜਨਾ ਨਾਨਕ ਸੱਚ ਸਵਾਰਣ ਹਾਰਾ ਆਸਾ ਆਸਾ ਮਹੱਲਾ ਪਹਿਲਾ ਆਖਾ ਜੀਵਾ ਵਿਸਰਾ ਮਰ ਜਾਓ ਆਖਣ ਔਖਾ ਸਾਚਾ ਨਾਮ ਸਾਚੇ ਨਾਮ ਕੀ ਲੱਗੈ ਭੂਖ ਉਤ ਭੂਖੈ ਖਾਇ ਚੱਲਿਐ ਦੂਖ ਉਤ ਭੂਖੈ ਇਥੇ ਵਿਸਰਾਮ ਹੈ ਖਾਇ ਚੱਲਿਐ ਦੂਖ ਚੱਲਿਐ ਚੱਲਿਐ ਨਹੀਂ ਕਹਿ ਦੇਣਾ ਹਾਹਾ ਵੀ ਉਚਾਰਨ ਕਰਨਾ ਚੱਲਿਐ ਦੂਖ ਉਤ ਭੂਖੈ ਹਾਈ ਚੱਲੀ ਹੈ ਦੁਖ ਸੋ ਕਿਉ ਵਿਸਰੈ ਮੇਰੀ ਮਾਇ ਸੋ ਤੇ ਯਮਕ ਲਾ ਕੇ ਸੋ ਕਿਉ ਨਹੀਂ ਕਹਿਣਾ ਹੈ ਸੋ ਕਿਉ ਵਿਸਰੈ ਮੇਰੀ ਮਾਇ ਸਾਚਾ ਸਾਹਿਬ ਸੱਚਾ ਨਾਇ ਰਹਾਉ ਸਾਚੇ ਨਾਮ ਕੀ ਤੇਲ ਵੜਾਈ ਆਖ ਥੱਕੇ ਕੀਮਤ ਨਹੀਂ ਪਾਈ ਜੀ ਸਭ ਮਿਲਕਾ ਆਖਣ ਪਾਹ ਜੇ ਵੀ ਜੀਤੇ ਯਮਕ ਲਾਦਨੀਏ ਜੀ ਸਭ ਮਿਲਕਾ ਆਖਣ ਪਾਹ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਓਹ ਮਰੈ ਨਾ ਹੋਵੇ ਸੋਗ ਨਾ ਤੇ ਯਮਕ ਲਾਦਨੀਏ ਨੰਨੇ ਕੰਨਾ ਲੱਗਿਆ ਹੋਇਆ ਦੀਦ ਗਲਾ ਕੇ ਉਚਾਰਨ ਕਰਨਾ ਨਾ ਓਹ ਮਰੈ ਨਾ ਹੋਵੇ ਸੋਗ ਦੀਦਰ ਹੈ ਨਾ ਚੁੱਕੇ ਭੋਗ ਗੁਣ ਇਹੋ ਹੋਰ 나ਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਕਿਸੇ ਤਰ੍ਹਾਂ ਸ਼ੁੱਧ ਬੜਨਾ ਨਾ ਕੋ ਹੋਆ ਨਾ ਕੋ ਹੋਏ ਨਹੀਂ ਕਹਿਣਾ ਪਹਿਲਾ ਨੰਨੇ ਕੰਨਾ ਜਿੱਥੇ ਹੈ ਦੀਰਘ ਇੱਥੇ ਯਮਕ ਲਾ ਦੇਣੀ ਹੈ ਨਾ ਕੋ ਹੋਆ ਨਾ ਕੋ ਹੋਏ ਨਾ ਤਾਂ ਵਾਹਿਗੁਰੂ ਵਰਗਾ ਪਹਿਲਾ ਕੋਈ ਹੋਇਆ ਹੈ ਨਾ ਹੁਣ ਹੈ ਅਤੇ ਨਾ ਹੀ ਕੋਈ ਅੱਗੇ ਨੂੰ ਹੋਵੇਗਾ ਜੇਵਡ ਆਪ ਤੇਵਡ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਇਹ ਵੀ ਜਿੰਨ ਦਿਨ ਨਹੀਂ ਬੋਲਣਾ ਜਿਨ ਤੇ ਯਮਕਲਾਕ ਕੀ ਉਚਾਰਨ ਕਰਨਾ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮਜਾਤ ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਖਸਮ ਵਿਸਾਰ ਹੈ ਤੇ ਤੇ ਥੋੜਾ ਜਿਆ ਰੁੱਕ ਕੇ ਯਮਕ ਲਾ ਕੇ ਬੋਲਣਾ ਆਮ ਤੇ ਕਮ ਜਾਤ ਹੀ ਕਹਿ ਦਿੰਦੇ ਹਨ ਸ਼ੁੱਧ ਬੋਲਣਾ ਹੈ ਖਸਮ ਵਿਸਾਰਹ ਤੇ ਕਮ ਜਾਤ ਕਮ ਜਾਤ ਇਕੱਠਾ ਉਚਾਰਨ ਕਰਨਾ ਨਾਨਕ ਨਾਵੈ ਬਾਜ ਸਨਾਤ ਰਾਗ ਗੂਜਰੀ ਮਹੱਲਾ ਚੌਥਾ ਇਹ ਧਿਆਨ ਨਾਲ ਜਿਸ ਤਰ੍ਹਾਂ ਉਚਾਰਨ ਕੀਤਾ ਹੈ اسی ਤਰ੍ਹਾਂ ਹੀ ਸ਼ੁੱਧ ਬੋਲਣਾ ਹੈ ਦੋ ਗੱਗੇ ਆ ਗਏ ਹਨ ਰਾਗ ਗੂਜਰੀ ਕਈ ਵਾਰ ਅਸੀਂ ਜਦੋਂ ਛੇਤੀ ਬੋਲਦੇ ਹਾਂ ਤਾਂ ਐਂ ਬੋਲ ਜਾਂਦੇ ਆ ਰਾਗ ਗੂਜਰੀ ਦੋਵੇਂ ਗੱਗੇ ਸ਼ੁੱਧ ਬੋਲਨੇ ਹਨ ਰਾਗ ਗੂਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖਾ ਬਿਨੋ ਕਰੋ ਗੁਰ ਪਾਸ ਇਹ ਧਿਆਨ ਨਾਲ ਦੋਵੇਂ ਪਦ ਉਚਾਰਨ ਕਰਨੇ ਹਨ ਬਿਨੋ ਕਰੋ ਨਹੀਂ ਕਹਿਣਾ ਹੂੜਿਆਂ ਦੇ ਨਾਲ ਊੜਾ ਬੰਦ ਮੂਵਲਾ ਔਂਕੜ ਬਿਨੋ ਕਰੋ ਗੁਰ ਪਾਸ ਹਾਮ ਕੀਰੇ ਕਿਰਮ ਸਤਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ ਰਾਰਾ ਪੂਰਾ ਪ੍ਰਗਾਸ ਹਾਮ ਕੀਰੇ ਕਿਰਮ ਸਤਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ ਹਾਮ ਕਈ ਮੋਕੋ ਕਹਿ ਜਾਂਦੇ ਨੇ ਮੋਕਾਓ ਜਿਹੜਾ ਊੜਾ ਬੰਦਮੂਵਲਾ ਔਂਕੜ ਹੈ ਇਹਦਾ ਉਚਾਰਨ ਕਾਉ ਕਰਨਾ ਹੈ ਕੋ ਨਹੀਂ ਕਹਿਣਾ ਹੈ ਮੇਰੇ ਮੀਤ ਗੁਰਦੇਵ ਮੂ ਕਾਉ ਰਾਮ ਨਾਮ ਪ੍ਰਗਾਸ ਗੁਰਦੇਵ ਤੇ ਵਿਸਰਾਮ ਹੈ ਮੂ ਕਾਉ ਤੇ ਯਮ ਕਰ ਗੁਰਮਤੋ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤ ਹਮਰੀ ਰਹਿਰਾਸ ਰਹਾਉ ਹਰ ਜਨ ਕੀ ਵੱਡ ਭਾਗ ਵਡੇਰੇ ਜਿਨ ਫਰ ਹਰ ਸਰਦਾ ਹਰ ਪਿਆਸ ਸਰਦਾ ਤੇ ਠਮਕ ਲਾਉਣੀ ਐ ਹਰ ਜਨ ਕੀ ਵੱਡ ਭਾਗ ਬਡੀਰੀ ਜਿਨ ਹਰ ਹਰ ਸਰਦਾ ਹਰ ਪਿਆਸ ਫਰ ਹਰ ਨਾਮ ਮਿਲੈ ਤ੍ਰਿਪਤਾਸਹਿ ਮੇਲ ਸੰਗਤ ਗੁਣ ਪ੍ਰਗਾਸ ਇਹ ਵੀ ਇਸੇ ਤਰ੍ਹਾਂ ਉਚਾਰਨ ਕਰਨਾ ਹਰ ਹਰ ਨਾਮ ਮਿਲੈ ਇੱਥੇ ਠਮਕ ਲਾ ਦਨੀ ਐ ਫਿਰ ਬੋਲਣਾ ਤ੍ਰਿਪਤਾਸਹਿ ਵਿਸਰਾਮ ਤ੍ਰਿਪਤਾਸਹਿ ਵੀ ਲਾਉਣਾ ਹਰ ਹਰ ਨਾਮ ਮਿਲੇ ਤ੍ਰਿਪਤਾਸਹਿ ਮਿਲ ਸੰਗਤ ਗੁਣ ਪਰਗਾਸ ਜੇਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਇਹ ਵੀ ਜੇਨ ਹਰ ਹਰ ਇੱਥੇ ਠਮਕ ਲਾ ਦੇਣੀ ਹੈ ਹਰ ਰਸ ਨਾਮ ਇੱਥੇ ਠਮਕ ਲਾ ਦੇਣੀ ਹੈ ਨਾ ਪਾਇਆ ਇੱਥੇ ਵਿਸਰਾਮ ਹੈ ਤੇ ਭਾਗ ਹੀਣ ਜਮ ਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਸੰਗਤ ਤੇ ਥਮਕ ਲਾ ਦਨੀ ਹੈ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰੇਗ ਜੀਵੇ ਤ੍ਰੇਗ ਜੀਵਾਸ ਜੇਨ ਹਰ ਜਨ ਸਤ ਗੁਰ ਸੰਗਤ ਪਾਈ ਤੈਨ ਧੁਰ ਮਸਤਕ ਲਿਖਿਆ ਲਿਖਾਸ ਧਨ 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 ਸਤ ਸੰਗਤ ਜਿਤ ਹਰ ਰਸ ਪਾਇਆ ਕਿੱਥੇ ਵਿਸਰਾਮ ਲਾਉਣਾ ਹੈ ਪਹਿਲਾ ਧਨ ਦੇ ਉੱਤੇ ਟਿੱਪੀ ਨਹੀਂ ਹੈ ਇਹਨੂੰ ਫੂਲਾ ਬੋਲਣਾ ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ ਮੇਲ ਜਨ ਨਾਨਕ ਨਾਮ ਪ੍ਰਗਾਸ ਮੇਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੂਜਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤਵਹਿ ਉਦਮ ਕਾਹਿ ਤਿ ਯਮਕਲਾਦਨੀਐ ਕਾਹੀ ਰੇ ਮਨ ਚਿਤਵਹਿ ਉਦਮ ਜਾ ਅਹਰ ਹਰ ਜੀਵ ਪਰਿਆ ਸਾਲ ਪੱਥਰ ਮਹ ਜੰਤ ਉਪਾਏ ਮਹ ਜੰਤ ਉਪਾਏ ਨਹੀਂ ਕਹਿਣਾ ਸੈਲ ਪੱਥਰ ਮਹ ਇੱਥੇ ਠਮਕਾ ਜੰਤ ਉਪਾਏ ਸਾਲ ਪੱਥਰ ਮਹ ਜੰਤ ਉਪਾਏ ਤਾ ਕਾਰਜਕ ਆਗੈ ਕਰ ਧਰਿਆ ਮੇਰੇ ਮਾਧਾਉ ਜੀ ਸਤ ਸੰਗਤ ਮਿਲੇ ਸੋ ਤਰਿਆ ਇਹ ਧਿਆਨ ਨਾਲ ਉਚਾਰਨ ਕਰਨਾ ਆਮ ਜਿਹੜੇ ਅੰਜਾਨ ਪਾਠੀ ਸਿੰਘ ਹਨ ਉਹ यूं ਬੋਲ ਜੰਦੇ ਨੇ ਮੇਰੇ ਮਾਧੂ ਜੀ ਕੂੜਾ ਨਹੀਂ ਲਾਉਣਾ ਮਾਦਾਓ ਯਾਨੀ ਉੜਾ ਬੰਦ ਮੂਗਲਾ ਔਂਕੜ ਹੈ ਨਾ ਇਹਨੂੰ ਉਚਾਰਨ ਕਰਨਾ ਹੈ ਮੇਰੇ ਮਾਦਾਓ ਜੀ ਸਤ ਸੰਗਤ ਮਿਲੇ ਸੋ ਤਰਿਆ گور ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਸੂਕੇ ਕਾਸਟ ਕਾਸਟ ਨਹੀਂ ਕਹਿਣਾ ਸੂਕੇ ਕਾਸਟ ਇੱਥੇ ਠਮਕ ਲਾ ਦਿੰਨੀ ਹੈ ਸੂਕੇ ਕਸ ਕੇ ਬੋਲਣਾ ਹੈ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ ਰਹਾ ਜਨਨ ਪਿਤਾ ਲੋਕ ਸੁਤ ਬਨਿਤਾ ਕੋਇ ਨ ਕੈਸ ਕੀ ਧਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ ਉਡੇ ਊੜ ਆਵੇ ਸਹ ਕੋਸਾ ਇਹ ਯਮਕ ਲਾਉਣੀ ਹੈ ਊਡੇ ਇੱਥੇ ਯਮਕ ਲਾਦਨੀ ਹੈ ਕਸ ਕੇ ਬੋਲਣਾ ਹੈ ਊਡੇ ਊੜ ਆਵੇ ਸਹ ਕੋਸਾ ਊਡੇ ਊੜ ਆਵੇ ਸਹ ਕੋਸਾ ਤਿਸ ਪਾਛ ਬੱਚਰੇ ਛਰਿਆ ਬੱਚਰੇ ਨਹੀਂ ਕਹਿਣਾ ਪੁਲਾ ਹੀ ਬੋਲਣਾ ਹੈ ਬਚਰੀ ਛਰਿਆ ਤਿਸ ਪਾਛ ਬਚਰੀ ਛਰਿਆ ਉੜੇ ਉੜ ਆਵਾ ਸਾ ਕੋ ਸਾ ਤਿਸ ਪਛ ਬਚਰੇ ਛਰਿਆ ਤੈਨ ਕਾਵਣ ਖਲਾਵੈ ਕਾਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ 10 ਅਸ਼ਟ ਸਿਧਾਨ ਸਭ ਨਿਧਾਨ ਨਿਧਾਨ ਹੀ ਬੋਲਣਾ ਇਸ ਨੂੰ ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ ਇਹ ਕਰਤਲ ਕੱਠਾ ਨਹੀਂ ਬੋਲਣਾ ठाकुर कारतल ਧਰਿਆ ਕਰ ਨਾਮ ਹੱਥਾਂ ਦਾ ਹੈ ਤਲ ਨਾਮ ਤਲੀ ਦਾ ਹੈ ਵਾਹਿਗੁਰੂ ਜੀ ਨੇ ਹੱਥ ਦੀ ਤਲੀ ਦੇ ਉੱਤੇ ਰਿੱਧੀਆਂ ਸਤੀਆਂ ਰੱਖੀਆਂ ਹੋਈਆਂ ਹਨ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨ ਪਾਰਾ ਵਰਿਆ ਤੇਰਾ ਅੰਤ ਨ ਪਾਰਾ ਵਰਿਆ ਤੇਰਾ ਤੀਅੰਤ ਨ ਲਗੇ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾ ਦਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ